ਭਵਾਨੀਗੜ੍ਹ ਅੱਜ ਆਮ ਆਦਮੀ ਪਾਰਟੀ ਮਹਿਲਾ ਵਿੰਗ ਪੰਜਾਬ ਨਾਰੀ ਸ਼ਕਤੀ ਦੀ ਮੀਟਿੰਗ ਕੀਤੀ ਗਈ। ਆਮ ਆਦਮੀ ਪਾਰਟੀ ਵੱਲੋਂ ਮਹਿਲਾ ਵਿੰਗ ਪੰਜਾਬ ਨਾਰੀ ਸ਼ਕਤੀ ਦੀ ਮੀਟਿੰਗ ਕੀਤੀ ਗਈ। ਇਸ ਮੀਟਿੰਗ ਦੇ ਵਿੱਚ ਪ੍ਰੋਫੈਸਰ ਜਸਵੀਰ ਕੌਰ ਸ਼ੇਰਗਿੱਲ ਦੀ ਅਗਵਾਈ ਹੇਠ ਹੋਈ, ਜਿਸ ਵਿੱਚ ਜਸਵੀਰ ਕੌਰ ਨੇ ਕਿਹਾ, ਵੱਖ-ਵੱਖ ਪਿੰਡਾਂ ਵਿੱਚ ਮਹਿਲਾ ਪਹੁੰਚੀਆਂ ਹੋਈਆਂ ਸਨ। 2024 ਦੀਆਂ ਚੋਣਾਂ ਨੂੰ ਲੈ ਕੇ ਜ਼ਿਲ੍ਹਾ ਨਾਰੀ ਸ਼ਕਤੀ ਦੇ ਢਾਂਚੇ ਨੂੰ ਮਜ਼ਬੂਤ ਕਰਨ ਲਈ ਜ਼ਿਲ੍ਹਾ ਪੱਧਰ ਤੇ ਹਲਕਾ ਪੱਧਰ ਤੇ ਔਰਤਾਂ ਨੂੰ ਨਿਯੁਕਤੀਆਂ ਦਿੱਤੀਆਂ ਗਈਆਂ ਅਤੇ ਸਾਰੇ ਹਲਕਿਆਂ ਵਿੱਚ 9 ਵਿਧਾਨ ਸਭਾ ਵਿੱਚ ਮੀਟਿੰਗਾਂ ਕੀਤੀਆਂ ਜਾਣਗੀਆਂ। ਪਹਿਲਾਂ ਮੀਟਿੰਗ ਸੰਗਰੂਰ ਹੋਈ ਤੇ ਅੱਜ ਹਲਕੇ ਪਿੰਡ ਭਵਾਨੀਗੜ੍ਹ ਵਿਖੇ ਕੀਤੀ ਗਈ। ਇਸ ਮੌਕੇ ਤੇ ਉਹਨਾਂ ਕਿਹਾ ਕਿ ਵੱਖ-ਵੱਖ ਔਰਤਾਂ ਨੂੰ ਨਾਰੀ ਸ਼ਕਤੀ ਦੇ ਹੱਕਾਂ ਲਈ ਮਜ਼ਬੂਤ ਕੀਤਾ ਗਿਆ ਹੈ ਤੇ ਆਪਣੀ ਵੋਟ ਪਾਉਣ ਲਈ ਔਰਤਾਂ ਨੂੰ ਬੂਥ ਤੇ ਕਿਸ ਤਰ੍ਹਾਂ ਲਿਜਾਣਾ ਹੈ, ਕਿਸ ਤਰ੍ਹਾਂ ਬੂਥ ਦੀ ਵੋਟ ਆਮ ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰਨਾ ਹੈ। ਸਾਰੀਆਂ ਔਰਤਾਂ ਨੇ ਇਹ ਕੰਮ ਕਰਨ ਲਈ ਤਿਆਰ ਹਨ। ਔਰਤਾਂ ਆਪਣੀ ਜ਼ਿੰਮੇਵਾਰੀ ਨਿਭਾਉਣ ਲਈ ਅੱਗੇ ਆਈਆਂ ਹਨ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਮੇਰਾ ਨਾਮ ਪ੍ਰੋਫੈਸਰ ਜਸਵੀਰ ਕੌਰ ਸ਼ੇਰਗਿੱਲ ਜੀ, ਜ਼ਿਲ੍ਹਾ ਪ੍ਰਧਾਨ ਇਸਤਰੀ। ਅੱਜ ਸਰ 2024 ਦੀ ਇਲੈਕਸ਼ਨ ਨੂੰ ਦੇਖਦੇ ਹੋਏ ਵਿਮਨ ਵਿੰਗ ਦਾ ਜਿਹੜਾ ਸੰਗਠਨ ਢਾਂਚਾ, ਉਸ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਵੱਖ-ਵੱਖ ਜ਼ਿੰਮੇਵਾਰੀਆਂ ਨੇ ਜਿਹੜੀਆਂ ਉਹ ਜ਼ਿਲ੍ਹਾ ਪੱਧਰ ਤੇ ਤੇ ਹਲਕੇ ਪੱਧਰ ਤੇ ਤੇ ਬਲਾਕ ਪੱਧਰ ਤੇ ਲੇਡੀਜ਼ ਨੂੰ ਦਿੱਤੀਆਂ ਗਈਆਂ ਨੇ।
ਕਿੰਨੇ, ਮਤਲਬ ਕਿਹੜੇ ਕਿਹੜੇ ਪਿੰਡਾਂ ਵਿੱਚ ਦਿੱਤੀ ਗਈ, ਕਿੰਨੇ ਪਿੰਡਾਂ 'ਚ?
ਇਹ ਸਾਰੇ ਹਲਕਾ ਵਾਈਜ਼ ਚੱਲਣਗੀਆਂ ਜੀ। ਸਾਡੀਆਂ 9 ਦੀਆਂ 9 ਵਿਧਾਨ ਸਭਾ ਦੇ ਵਿੱਚ ਮੀਟਿੰਗਾਂ ਨੇ। ਪਹਿਲਾਂ ਇੱਕ ਮੀਟਿੰਗ ਸੀ ਜਿਹੜੀ ਪੰਜਾਬ ਪ੍ਰਧਾਨ ਦੇ ਨਾਲ ਸੰਗਰੂਰ ਹੋਈ ਹੈ ਸਾਡੀ। ਅੱਜ ਇਹ ਸੰਗਰੂਰ ਹਲਕੇ ਦੀ ਮੀਟਿੰਗ ਹੈ ਇਕੱਲੀ, ਜਿਹਦੇ ਵਿੱਚ ਸਾਡੀਆਂ ਐਕਟਿਵ ਲੇਡੀਜ਼ ਨੇ ਜਿਹੜੀਆਂ ਉਹ ਕੰਮ ਕਰਦੀਆਂ ਨੇ ਤੇ ਉਹਨਾਂ ਤੋਂ ਹੀ ਰਿਪੋਰਟਾਂ ਲੈ ਕੇ ਅੱਗੇ ਜਿਹੜੀ ਇੱਕ ਅੱਜ ਸਾਡੇ ਹੋਰ ਮਜ਼ਬੂਤ ਕੀਤਾ ਗਿਆ, ਜਿਹਦੇ ਵਿੱਚ ਅਸੀਂ ਨੇ ਇੱਕ ਜ਼ਿਲ੍ਹਾ ਸਕੱਤਰ ਸਾਡੇ ਮੈਡਮ ਗੁਰਵਿੰਦਰ ਕੌਰ ਲੱਗੇ ਨੇ, ਇਹਨਾਂ ਦੇ ਨਾਲ ਜੁਆਇੰਟ ਸਕੱਤਰ ਮੈਡਮ ਅਮਰਵੀਰ ਕੌਰ ਭਟਾਲ ਲਾਏ ਨੇ ਤੇ ਇਸੇ ਤਰ੍ਹਾਂ ਸਾਡੇ ਸੈਕਟਰੀ ਲਾਏ ਨੇ ਤੇ ਮੈਡਮ ਨਵਦੀਪ ਕੌਰ ਜੀ ਤੇ ਮੈਡਮ ਚਰਨਜੀਤ ਕੌਰ ਜੀ ਤੇ ਸਾਡੇ ਬਾਕੀ ਸਾਰੇ ਬਲਾਕ ਪ੍ਰਧਾਨ, ਇਸ ਤਰ੍ਹਾਂ ਦੀਆਂ ਜ਼ਿੰਮੇਵਾਰੀਆਂ ਨੇ ਜਿਹੜੀਆਂ ਲਾ ਕੇ, ਤਾਂ ਕਿ ਜਿਹੜਾ ਇਲੈਕਸ਼ਨ ਹੈ ਉਹਦੇ ਵਿੱਚ ਪਿਛਲੀ ਇਲੈਕਸ਼ਨ ਦੀ ਤਰ੍ਹਾਂ ਸਾਡੇ ਜਿਹੜਾ ਵੂਮਨ ਉਹ ਵੱਡੀ ਭੂਮਿਕਾ ਨਿਭਾ ਸਕਣ।
ਕੀ ਸੁਨੇਹਾ ਦੇਣਾ?
ਦੇਖੋ, ਸੁਨੇਹਾ ਸਾਡਾ ਇਹੀ ਹੈ ਵੀ ਜਿਹੜੀ ਵੋਟ ਹੈ ਉਹ ਕਿਵੇਂ ਅਸੀਂ ਸਾਡੀਆਂ ਜਿਹੜੀਆਂ ਪਿੰਡਾਂ ਦੀਆਂ ਲੇਡੀਜ਼ ਨੇ ਉਹਨਾਂ ਨੂੰ ਕਿਵੇਂ ਬੂਥ ਪੱਧਰ ਤੱਕ ਲੈ ਕੇ ਆਉਣਾ ਤੇ ਕਿਵੇਂ ਆਪਣੀ ਪਾਰਟੀ ਦੇ ਮਜ਼ਬੂਤੀ ਦੇ ਲਈ ਅਸੀਂ ਜਿਹੜਾ ਕੰਮ ਹੈ ਉਹ ਕਰਨਾ। ਸਾਡੀਆਂ ਸਾਰੀਆਂ ਭੈਣਾਂ ਤਿਆਰ ਨੇ, ਇੱਕ ਇੱਕ ਭੈਣ ਸਾਡੀ ਪੂਰਾ ਮੁਕਾਬਲਾ ਕਰਨ ਦੇ ਲਈ ਤਿਆਰ ਹੈ ਤੇ ਸਾਰੀਆਂ ਨੇ ਬੜੀ ਖੁਸ਼ੀ ਹੋ ਕੇ ਆਪਣੀ ਜ਼ਿੰਮੇਵਾਰੀ ਹੈ ਜਿਹੜੀ ਉਹ ਲਈ ਹੈ ਤੇ 2024 ਦੀ ਜਿਹੜੀ ਇਲੈਕਸ਼ਨ ਹੈ ਉਹ ਅਸੀਂ ਉਹ ਜਿੱਤ ਕੇ ਸਾਡੀ ਪਾਰਟੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਮੁੱਖ ਮੰਤਰੀ ਸਤਿਕਾਰਯੋਗ ਭਗਵੰਤ ਸਿੰਘ ਮਾਨ ਜੀ ਦੀ ਝੋਲੀ ਵਿੱਚ ਪਾਵਾਂਗੇ।